ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਈ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ, ਸ਼ੁੱਕਰਵਾਰ ਹੀ ਆ, ਤੇ ਸਵੇਰੇ ਸਵਾ ਕੁ ਦਸ ਵਜੇ ਦਾ ਟਾਈਮ ਆ। ਕੰਮ ਧੰਦਾ ਆਪਾਂ ਨਿਬੇੜ ਲਿਆ ਸਾਰਾ ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ। ਹੋ ਸਕਿਆ ਤਾਂ ਆਪਾਂ ਅੱਜ ਅਪਲੋਡ ਕਰ ਦਾਂਗੇ, ਨਹੀਂ ਕੱਲ੍ਹ। ਤੇ ਆਪਾਂ ਪਹਿਲਾਂ ਵੀ ਦੱਸਿਆ ਨਾ ਤੁਹਾਨੂੰ ਵੀ ਆਪਾਂ ਨੂੰ ਵੀਡੀਓ ਦੇ ਕਮੈਂਟ ਆਇਆ ਸੀ, ਇੱਕ ਵੀਰ ਵੀ ਉਹ ਪੁੱਛਦੇ ਸੀਗੇ ਵੀ ਪ੍ਰੋਟੀਨ C ਬਾਰੇ ਆਪਾਂ ਗਾਂ ਨੂੰ ਦਿੱਤਾ ਸੀ ਵੀ ਉਹਦੇ ਕੀ ਬੈਨੀਫਿਟ ਆ। ਵੀਰੇ ਮੰਨ ਲਓ ਵੀ ਜੇ ਕਿਸੇ ਹੈ ਨਾ ਪਸ਼ੂ ਦੀ ਐਨਰਜੀ ਜੀ ਖਤਮ ਹੋ ਗਈ ਹੁੰਦੀ ਆ, ਜਿਵੇਂ ਸੁਸਤ ਜੇ ਰਹਿਣ ਲੱਗ ਗਿਆ, ਆਪਣੀ ਬੈੜ ਨਾਲ ਵੀ ਸੁਸਤ ਜੇ ਰਹਿਣ ਲੱਗ ਗਈ ਸੀ, ਕੁਛ ਖਾਣਾ ਪੀਣਾ ਛੱਡ ਗਈ ਸੀ ਇਹ, ਤੇ ਫਿਰ ਮਤਲਬ ਕਿ ਡਾਕਟਰ ਨੇ ਲਿਖ ਕੇ ਦਿੱਤੀ ਸੀ ਕਿ ਹੌਂਕਦੀ ਬਹੁਤ ਜ਼ਿਆਦਾ ਸੀ ਤੇ ਉਹਦੇ ਨਾਲ ਐਨਰਜੀ ਮੰਨ ਲਾ ਵੀ ਐਨਰਜੀ ਪੈਦਾ ਹੁੰਦੀ ਆ ਪਸ਼ੂ 'ਚ ਹੈ ਨਾ, ਜਿਵੇਂ ਖਾਣਾ ਪੀਣਾ ਸਾਰਾ ਕੁਛ ਛੱਡ ਗਈ ਸੀਗੀ। ਤੇ ਇਹਨੂੰ ਆਪਾਂ ਜਦੋਂ ਹੁਣ ਇਹ ਪਾਉਣ ਲੱਗ ਗਏ ਤੇ ਉਹਦੇ ਨਾਲ ਮੰਨ ਲਾ ਵੀ ਇਹ ਵਧੀਆ ਹੁਣ ਕੱਖ ਪੱਠਾ ਨਾ ਕਿੰਨਾ ਪਾ ਦਿਓ ਇਹਨੂੰ ਤੇ ਉਨਾ ਹੀ ਖਾ ਲੈਂਦੀ ਆ। ਤੇ ਇਹ ਹੈਗੀ ਵੀਰੇ ਦੋ ਲੀਟਰ ਦੀ ਪੈਕਿੰਗ ਆ ਇਹ, ਦੋ ਲੀਟਰ ਦੀ, ਤੇ ਸੱਤ ਕੁ ਸੌ ਦੀ ਆਉਂਦੀ ਹੈ ਸ਼ਾਇਦ ਇਹ। ਤੇ ਇਹਦੇ ਰਿਜ਼ਲਟ ਵੀਰੇ ਬਹੁਤ ਸੋਹਣੇ ਆ। ਵੀ ਮੰਨ ਲਾ ਜੇ ਕਿਸੇ ਪਸ਼ੂ ਦਾ ਹੈ ਨਾ ਵੀ weight ਘੱਟ ਗਿਆ ਤੇ weight ਵੀ ਵਧਾਉਂਦੀ ਆ। ਤੇ ਜੇ ਆਪਾਂ ਨੂੰ ਕਈ ਵਾਰੀ ਹੋ ਜਾਂਦਾ ਨਾ ਅਚਾਨਕ ਹੀ ਹੈ ਨਾ ਵੀ ਪਸ਼ੂ ਮੰਨ ਲਾ ਵੀ ਦੁੱਧ ਘੱਟ ਜਾਂਦਾ ਗਾ, ਤੇ ਉਹ ਵੀ ਵਧੀਆ ਹੈ ਨਾ ਪ੍ਰੋਪਰ ਦੁੱਧ 'ਤੇ ਆ ਜਾਂਦੀ ਹੈ। ਤੇ ਆਪਾਂ ਤੁਹਾਨੂੰ ਦੱਸਿਆ ਜਿਵੇਂ ਆਪਣੀ ਬੈੜ ਹੁਣ ਵਧੀਆ ਦੁੱਧ ਦੇ ਰਹੀ ਆ, ਚੌਦਾਂ ਕਿੱਲੋ ਦੇ ਰਹੀ ਆ ਇਹ ਹੁਣ। ਵੀ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ, ਕਦੇ ਵੱਧ ਜਾਂਦਾ ਕਿਤੇ ਘੱਟ ਜਾਂਦਾ, ਪਰ ਨਾ ਇਹ ਵੀ ਜਮਾਂ ਘੱਟ ਗਈ ਸੀ ਦੁੱਧ, ਬਸ ਗਿਆਰਾਂ ਕੁ ਕਿੱਲੋ 'ਤੇ ਆ ਗਈ ਸੀਗੀ। ਤੇ ਉਦੋਂ ਫਿਰ ਡਾਕਟਰ ਨੂੰ ਪੁੱਛਿਆ ਵੀ ਇਹ ਹੌਂਕਦੀ ਜ਼ਿਆਦਾ ਆ ਤੇ ਨਾਲੇ ਵੀ ਇਹ ਲਿੱਸੀ ਹੁੰਦੀ ਜਾਂਦੀ ਆ, ਤੇ ਫਿਰ ਆਪਣੇ ਡਾਕਟਰ ਨੇ ਇਹ ਸਲਾਹ ਦਿੱਤੀ ਸੀ। ਤੇ ਬਾਕੀ ਆਪਾਂ ਨਾ ਵੀ ਐਂ ਨਹੀਂ ਆਪਾਂ ਨੂੰ ਜਿਵੇਂ ਕੋਈ ਕੋਈ ਦਵਾਈ ਦੱਸਦੇ ਤਾਂ ਆਪਾਂ ਐਂ ਲਿਆ ਕੇ ਦੇ ਦਈਏ, ਪਹਿਲਾਂ ਮੈਂ YouTube 'ਤੇ ਸਰਚ ਜ਼ਰੂਰ ਮਾਰਦੀ ਹਾਂ ਉਹਦੇ ਬਾਰੇ। ਤੁਸੀਂ ਵੀ ਜ਼ਰੂਰ ਦੇਖਿਓ ਪ੍ਰੋਟੀਨ C ਬਾਰੇ ਵੀਡੀਓ। ਤੇ ਆਪਾਂ ਨੂੰ ਇਹਦਾ ਰਿਜ਼ਲਟ ਮਿਲਿਆ ਵੀਰੇ ਵਧੀਆ। ਤੇ ਇੱਕ ਇਹ ਜ਼ਰੂਰੀ ਨਹੀਂ ਹੈ ਨਾ ਵੀ ਇਹ ਵੱਡੇ ਪਸ਼ੂਆਂ ਨੂੰ ਦੇਣੀ ਆ, ਵੀ ਛੋਟੇ ਪਸ਼ੂਆਂ ਨੂੰ ਵੀ ਜਿਨ੍ਹਾਂ ਨੂੰ ਗਰੋਥ ਨਹੀਂ ਹੁੰਦੀ ਹੈ ਨਾ, ਕੱਟੀਆਂ ਵੱਛੀਆਂ ਕੁਛ ਵੀ ਹੋ ਗਿਆ, ਤੇ ਉਹਨਾਂ ਨੂੰ ਵੀ ਦਿੱਤੀ ਜਾਂਦੀ ਹੈ। ਤੇ ਡੋਜ਼ ਇਹਦੀ ਊਂ ਤਾਂ ਸੌ ਸੌ ਐਮ ਐਲ ਕਹਿੰਦੇ ਆ ਵੀਰੇ ਵੀ।
ਹਾਂ, ਸੌ ਐਮ ਐਲ, ਸੌ ਐਮ ਐਲ ਕਹਿੰਦੇ, ਸੌ ਐਮ ਐਲ ਸਵੇਰੇ, ਸੌ ਐਮ ਐਲ ਸ਼ਾਮ ਨੂੰ। ਪਰ ਆਪਾਂ ਵੀਰੇ ਹੈ ਨਾ ਤੁਹਾਨੂੰ ਝੂਠ ਨਹੀਂ ਬੋਲਦੇ, ਜਿਵੇਂ ਤੇ ਸਵੇਰੇ ਸ਼ਾਮ ਕਹੀ ਵੀ ਆ ਹੈ ਨਾ, ਅਤੇ ਆਪਾਂ ਤਾਂ ਬਸ ਦੁਪਹਿਰੇ ਪਾਉਂਦੇ ਹੁੰਦੇ ਸੀਗੇ ਇਹਨੂੰ। ਇਹ ਪਾਣੀ 'ਚ ਤਾਂ ਨਹੀਂ ਪੀਂਦੀ ਸੀ। ਚਲੋ ਜਿਨ੍ਹਾਂ ਦੇ ਪਸ਼ੂ ਹੈ ਨਾ ਪਾਣੀ 'ਚ ਪੀ ਲੈਂਦੇ ਆ, ਉਹ ਬਹੁਤ ਵਧੀਆ ਗੱਲ ਆ, ਜਾਂ ਲੇਟੀ 'ਚ ਖਾ ਲੈਂਦੇ ਆ, ਪਰ ਇਹ ਉਵੇਂ ਨਹੀਂ ਕਰਦੀ ਸੀਗੀ। ਇਹਨੂੰ ਮੈਂ ਜਿਵੇਂ ਹੁਣ ਸੰਨੀ ਪਾਤੀ ਹੈ ਨਾ, ਉੱਤੇ ਲੇਟੀ ਸਿੱਟਤੀ ਅਤੇ ਵਿੱਚ ਜਿਵੇਂ ਹੈ ਨਾ ਆਪਾਂ ਟੋਆ ਜਿਹਾ ਬਣਾ ਕੇ ਅਤੇ ਮੈਂ ਉਹਦੇ ਵਿੱਚ ਪਾ ਦਿੰਦੀ ਉੱਤੇ, ਫੇਰ ਖੁਰਾਕ ਇਹ ਐਂ ਖਾ ਲੈਂਦੀ ਸੀਗੀ। ਆਪਾਂ ਸਿਰਫ ਇਹਨੂੰ ਦੁਪਹਿਰੇ ਪਾਉਂਦੇ ਸੀ, ਕਿਉਂਕਿ ਵੀਰੇ ਸਵੇਰੇ ਤਾਂ ਹੈ ਨਾ ਆਪਦਾ ਹੀ ਨਹੀਂ ਸਰੀਰ ਬਣਿਆ ਹੁੰਦਾ, ਢੂਹੀ ਨਹੀਂ ਸਿੱਧੀ ਹੁੰਦੀ। ਆਪਾਂ ਹੈ ਨਾ ਹੋਰ ਕੁਛ ਵੀ ਮੰਨ ਲਾ ਕੁਛ ਵੀ ਆ ਨਾ, ਸਾਡੇ ਪਸ਼ੂਆਂ ਨੂੰ ਵੀ ਖੁਰਾਕ ਦੱਸਦੇ ਆ ਵੀ ਜਿਵੇਂ ਹੁਣ ਆਪਣੀ ਰਿਪੀਟਰ ਮੱਝ ਸੀ ਨਾ, ਉਹਨੂੰ ਡਾਕਟਰ ਨੇ ਦੱਸਿਆ ਸੀਗਾ ਵੀ ਇਹਨੂੰ ਸਵੇਰੇ ਵੀ ਪਾਇਆ ਕਰੋ ਤੁਸੀਂ, ਆਹ ਪਾਊਡਰ ਲਿਖ ਕੇ ਦੇ ਕੇ ਗਏ ਸੀ ਉਹ। ਅਤੇ ਪਰ ਆਪਾਂ ਤੋਂ ਨਾ ਸਵੇਰੇ ਤਾਂ ਘੋਲ ਹੋ ਜਾਂਦੀ ਹੈ। ਸਵੇਰੇ ਲਗਭਗ ਮੈਂ ਕਿਸੇ ਪਸ਼ੂ ਨੂੰ ਨਹੀਂ ਕੋਈ ਚੀਜ਼ ਪਾਈ, ਦੁਪਹਿਰੇ ਜ਼ਰੂਰ ਪਾਈ ਦਈਦੀ ਆ, ਅਤੇ ਆਪਾਂ ਨੂੰ ਇੱਕ ਟਾਈਮ ਹੀ ਪਾਉਂਦੇ ਸੀਗੇ। ਅਤੇ ਇਹ ਆਪਾਂ ਜਿਵੇਂ ਤੁਹਾਨੂੰ ਦੱਸਿਆ ਛੋਟੇ ਕਟਰੂਆਂ ਨੂੰ ਵੀ ਦਿੱਤੀ ਜਾਂਦੀ ਆ। ਅਤੇ ਹੀਪਰਸ ਹੋ ਗਈਆਂ ਜਿਵੇਂ ਨਾ, ਇਹ weight ਵਧਾਉਂਦੀ ਆ, ਵੀ ਵਧੀਆ ਗਰੋਥ ਕਰਦੀ ਆ। ਅਤੇ ਬੱਕਰੀਆਂ ਨੂੰ ਵੀ ਦਿੱਤੀ ਜਾਂਦੀ ਹੈ ਵੀਰੇ ਇਹ, ਬੱਕਰੀਆਂ ਭੇਡਾਂ ਵੀ ਲਿਖਿਆ ਵਾ, ਅਤੇ ਇਹਨਾਂ ਨੂੰ ਜ ਵੀ ਜ਼ਰੂਰ ਦਿੱਤੀ ਜਾਂਦੀ ਆ। ਅਤੇ ਉਹ ਵੀਰ ਦਾ ਕਮੈਂਟ ਆਇਆ ਸੀ, ਤਾਂ ਕਰਕੇ ਆਪਾਂ ਨੂੰ ਐਂ ਹੋ ਗਿਆ ਵੀ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ। ਉਹ ਕਹਿੰਦੇ ਵੀ ਦੱਸਿਓ ਜ਼ਰੂਰ ਵੀ ਇਹਦੇ ਕੀ ਬੈਨੀਫਿਟ ਆ। ਆਪਾਂ ਨੂੰ ਵੀਰੇ ਵਧੀਆ ਲੱਗਿਆ ਹੈ ਨਾ, ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਆਪਾਂ ਪਹਿਲਾਂ ਜਿਵੇਂ ਬਰੀਡੋਵੈਟ ਗੋਲੀਆਂ ਦੀ ਵੀ ਹੈ ਨਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਸੀ ਵੀ ਆਪਾਂ ਨੂੰ ਰਿਜ਼ਲਟ ਵਧੀਆ ਮਿਲੇ, ਅਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਆਪਾਂ ਨੂੰ ਕਮੈਂਟ ਵੀ ਆਏ, ਕਮੈਂਟ ਨਹੀਂ ਸੋਰੀ, ਵੀ WhatsApp 'ਤੇ ਉਹਨਾਂ ਨੇ ਮੈਸੇਜ ਕਰਿਆ ਆਪਾਂ ਨੂੰ ਵੀ ਇਹਨਾਂ ਦੇ ਰਿਜ਼ਲਟ ਸਾਨੂੰ ਵਧੀਆ ਮਿਲੇ ਅਤੇ ਵੀ ਸਾਡੇ ਹੈ ਨਾ ਪਸ਼ੂ ਵੀ ਹੀਟ 'ਚ ਆ ਗਏ। ਚਲੋ ਵਧੀਆ ਗੱਲ ਆ ਵੀਰੇ ਹੈ ਨਾ। ਅਤੇ ਜਿਹੜੀ ਮੰਨ ਲਾ ਵੀ ਆਪਾਂ ਨੂੰ ਚੰਗੀ ਚੀਜ਼ ਲੱਗੇ, ਆਪਾਂ ਤੁਹਾਡੇ ਨਾਲ ਉਹੀ ਸ਼ੇਅਰ ਕਰਦੇ ਹਾਂ। ਅਤੇ ਇੱਕ ਬਸ ਆਪਣੇ ਡੇਲੀ ਪਸ਼ੂਆਂ ਨੂੰ ਪੈਂਦਾ ਲੀਵਰ ਟੋਨਿਕ ਲਿਵ ਪਲੱਸ, ਅਤੇ ਇੱਕ ਲਿਵ ਪਲੱਸ ਦਾ ਵੀ ਮੰਨ ਲਾ ਸਕੀਮ ਆਈ ਵੀ ਆ, ਉਹ 'ਤੇ ਪੰਜ ਲੀਟਰ ਨਾਲ ਇੱਕ ਲੀਟਰ ਹੁਣ ਫ੍ਰੀ ਦਿੰਦੇ ਆ, ਛੇ ਸੌ ਤੀਹਾਂ ਦਾ ਸ਼ਾਇਦ ਉਹ, ਅਤੇ ਹੁਣ ਇੱਕ ਲੀਟਰ ਫ੍ਰੀ ਆ ਵੀਰੇ ਉਹਦੇ ਨਾਲ, ਅਤੇ ਉਹ ਤੁਸੀਂ ਲਿਆ ਸਕਦੇ ਹੋ। ਆਪਾਂ ਸਾਰੇ ਪਸ਼ੂਆਂ ਨੂੰ ਹੁਣ ਉਹੀ ਪਾ ਰਹੇ ਹਾਂ। ਆਪਣੀ ਮੱਝ ਸੂਈ ਸੀ, ਉਹਨੂੰ ਵੀ ਆਪਾਂ ਜਦੋਂ ਮੰਨ ਲਾ ਵੀ ਕੋਈ ਵੀ ਹੈ ਨਾ ਪਸ਼ੂ ਸਾਡੇ ਸੂੰਦਾ, ਉਹਨੂੰ ਇੱਕ ਲੀਟਰ ਪ੍ਰੋਟੋਨ ਦਾ ਜ਼ਰੂਰ ਪਾਉਂਦੇ ਹਾਂ। ਆਪਣੀ ਮੱਝ ਨੂੰ ਵੀ ਪਾਇਆ ਆਪਾਂ ਪ੍ਰੋਟੋਨ, ਉਹ ਵੀ ਊਂ ਤਾਂ ਵੀ ਆ ਲੀਵਰ ਟੋਨਿਕ ਹੀ ਆ ਗਿਆ। ਅਤੇ ਬਾਕੀ ਬਸ ਲਿਵ ਪਲੱਸ ਚੱਲਦਾ, ਹੋਰ ਕੋਈ ਐਕਸਟਰਾ ਵੀ ਚੀਜ਼ ਨਹੀਂ ਪਾਉਂਦੇ ਆਪਾਂ। ਅਤੇ ਫੀਡ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ, ਘਰ ਦੀ ਬਣਾ ਕੇ ਪਾਉਂਦੇ ਹਾਂ, ਅਤੇ ਉਹਦੇ ਬਾਰੇ ਵੀ ਤੁਹਾਨੂੰ ਦੱਸਿਆ ਸੀ ਨਾ ਵੀ ਆਪਾਂ ਪ੍ਰੋਪਰ ਲਿਖ ਕੇ ਹੈ ਨਾ ਜਾਣਕਾਰੀ ਦੇਵਾਂਗੇ। ਊਂ ਤਾਂ ਵੈਸੇ ਵੀਡੀਓ ਬਣੀ ਵੀ ਆ, ਪਰ ਜਿਹੜੇ ਭੈਣ ਭਰਾ ਨਵੇਂ ਜੁੜਦੇ ਆ ਹੈ ਨਾ, ਅਤੇ ਉਹ ਜ਼ਰੂਰ ਪੁੱਛਦੇ ਆ ਵੀ ਤੁਸੀਂ ਕਿਹੜੀ ਫੀਡ ਪਾਉਂਦੇ ਹੋ, ਅਤੇ ਆਪਾਂ ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅਤੇ ਬਸ ਥੋੜ੍ਹਾ ਜਿਹਾ ਹੈ ਨਾ ਕੰਮ ਧੰਦਿਆਂ 'ਚ ਬਿਜੀ ਹੋ ਜਾਈਦਾ।
ਠੀਕ ਹੈ, ਪਹਿਲਾਂ ਬਹੁਤ ਜ਼ਿਆਦਾ ਗਰਮੀ ਸੀ, ਹੁਣ ਪਰਸੋਂ ਦਾ ਥੋੜ੍ਹਾ ਜਿਹਾ ਫਰਕ ਪਿਆ, ਮੌਸਮ ਚੇਂਜ ਹੋਇਆ ਅਤੇ ਹੁਣ ਵਧੀਆ ਹੋ ਗਿਆ। ਅਤੇ ਪਹਿਲਾਂ ਕਿਸੇ ਕੰਮ ਨੂੰ ਜੀਅ ਨਹੀਂ ਕਰਦਾ ਸੀ, ਗਰਮੀ ਬਹੁਤ ਜ਼ਿਆਦਾ ਹੋ ਰਹੀ ਸੀ। ਅਤੇ ਕੋਸ਼ਿਸ਼ ਕਰਾਂਗੇ ਵੀਰੇ ਰੈਗੂਲਰ ਬਲੌਗ ਪਾਇਆ ਕਰੀਏ ਤੁਹਾਡੇ ਨਾਲ, ਅਤੇ ਪਰ ਤੁਸੀਂ ਹੈ ਨਾ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪਲੀਜ਼ ਰਿਕੁਐਸਟ ਆ। ਅਤੇ ਜਿਹੜੀ ਐਡ ਵਗੈਰਾ ਆਉਂਦੀ ਆ ਉਹਨੂੰ ਪ੍ਰੋਪਰ ਪੂਰੀ ਦੇਖਿਆ ਕਰੋ। ਅਤੇ ਚਲੋ ਵੀਰੇ, ਅੱਜ ਆਪਾਂ ਸਿਰਫ ਪ੍ਰੋਟੀਨ C ਬਾਰੇ ਦੱਸਣਾ ਸੀਗਾ, ਉਹ ਵੀ ਕਿਸੇ ਨੇ ਪੁੱਛਿਆ ਸੀ ਤਾਂ ਕਰਕੇ। ਅਤੇ ਚਲੋ ਆਪਾਂ ਹੁਣ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ, ਅਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।